ਸਾਬ੍ਹ ਜੀ ਜੀ ਸਰ ਪਾਸਟਰ ਕੋਲ ਆ ਗਿਆ ਸੋਚਵਾਸ ਕਰਾ ਆ ਪਹੁੰਚਾ ਆਇਆ ਹੈ ਕੀ ਅੱਜ ਮੈਂ ਇੱਥੇ ਭਟਿੰਡਾ ਰੇਂਜ ਵਾਈਜ਼ 26 ਜਨਵਰੀ ਦੇ ਮੱਧ ਦਿਨ ਅਸਰ ਮੈਂ ਮੀਟਿੰਗਸ ਕਰ ਰਿਹਾ ਤੇ ਪੁਲਿਸ ਆਫਿਸਰਸ ਨਾਲ ਲੇਟੈਸਟ ਇਨਪੁਟਸ ਸ਼ੇਅਰ ਕਰਕੇ ਉਹਨਾਂ ਨੂੰ ਨਾਲੇ ਪ੍ਰਿਪੇਅਰਡਨੈਸ ਬਾਰੇ ਤੇ ਲਾਅ ਐਂਡ ਆਰਡਰ ਦਾ ਰਿਵਿਊ ਕਰ ਰਿਹਾ ਤੇ ਅੱਜ ਸਵੇਰੇ ਮੈਂ ਫਿਰੋਜ਼ਪੁਰ ਫਿਰੋਜ਼ਪੁਰ ਰੇਂਜ ਤੇ ਫਿਰipot ਰੇਂਜ ਦੀ ਮੀਟਿੰਗ ਕੀਤੀ ਸੀ ਹੁਣ ਭਟਿੰਡਾ ਦੇ ਵਿੱਚ ਭਟਿੰਡਾ ਰੇਂਜ ਦੀ ਮੀਟਿੰਗ ਕਰਨ ਤੋਂ ਬਾਅਦ ਫਿਰ ਪਟਿਆਲੇ ਦੇ ਵਿੱਚ ਮੈਂ ਅੱਜ ਤੀਜੀ ਮੀਟਿੰਗ ਰੱਖੀ ਤੇ ਨਾਲ ਦੀ ਨਾਲ ਇਹਨਾਂ ਨੇ ਰੈ ਕਾਨਫਰੈਂਸ ਹਾਲ ਦੀ ਇਨੋਗ੍ਰੇਸ਼ਨ ਕਰਾਈ ਹੈ ਬਟੰਡਾ ਪੁਲਿਸ ਨੇ ਤੇ ਇੱਕ ਓਵਰਆਲ ਇਹ ਜਿਹੜੀ ਪੁਲਿਸ ਵਰਕਿੰਗ ਦਾ ਇੱਕ ਨਾਰਮਲ ਹਿੱਸਾ ਹੈ ਟਾਈਮ ਟੂ ਟਾਈਮ ਵਿਜ਼ਿਟਸ ਕਰਕੇ ਆਫੀਸਰਸ ਨਾਲ ਇੰਟਰੈਕਟ ਕਰਕੇ ਉਹਨਾਂ ਦੀ ਬਰੀਫਿੰਗ ਕੀਤੀ ਜਾਂਦੀ ਹੈ ਲੇਟੈਸਟ ਇਨਪੁਟਸ ਸ਼ੇਅਰ ਕੀਤੇ ਜਾਂਦੇ ਜੀ ਸਾਹਿਬ ਜੋ ਮੂਵ ਵੀ ਐਕਟੀਵਿਟੀਆਂ ਬੜੀਆਂ ਵਧੀਆ ਵਧੀਆਂ ਫੀਰਪੁਰ ਲੇਟੈਸਟ ਪਲਾਨਵਾਜੋ ਤੇ ਫਲੈਗ ਲਾਤਾ ਸੀਐਮ ਨੇ ਹਾਥੋਂਾ ਪੰਜਾਬ ਪੁਲਿਸ ਹਰ ਕਿਸੇ ਅਸੀਂ ਜਿਹੜੇ ਜਿਹੜੇ ਵੀ ਇਨਸੀਡੈਂਟ ਹੋਇਆ ਸਾਰਿਆਂ ਨੂੰ ਸੋਲਵ ਕੀਤਾ ਹੈ ਤੇ ਅਸੀਂ ਸਟੇਟ ਦੇ ਵਿੱਚ ਪੀਸ ਤੇ ਹਾਰਮੋਨੀ ਬਣਾ ਕੇ ਰੱਖਾਂਗੇ ਇਹ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਤੇ ਸਾਡੀ ਪੂਰੀ ਤੱਕ ਰਹੇਗੀ ਡੀਜੀ ਸਾਹਿਬ ਲਗਾਤਾਰ ਕਖਾਨਾ ਦੁਆਰਾ ਪੁਨਿਸ਼ਟੇ ਹਮਲੇ ਕੀਤੇ ਜਾ ਰਹੇ ਜਿਵੇਂ ਦਾਨ ਸਿੰਘ ਵਾਲਾ ਵੀ ਹੋਇਆ ਉੱਥੇ ਵੀ ਪੁਲਿਸਦਾਰ ਮਾਰਕੁੱਟ ਕੀਤੀ ਆ ਵਿੱਚ ਜਿਉਂਦ ਵੀ ਹੋਇਆ ਤੇ ਪਰ ਪੁਲਿਸ ਐਫ ਆਈ ਆਰ ਦਰਜ ਕਰ ਲੈਂਦੀ ਬਟ ਉਹਨਾਂ ਦੀ ਅਰੈਸਟ ਕਿਉਂ ਨਹੀਂ ਇਹ ਦੇਖੋ ਜੀ ਮੈਂ ਪਾਲਿਸੀ ਮੈਟਰਸ ਦੇ ਵਿੱਚ ਜਿਵੇਂ ਸਾਡੇ ਲੈਵਲ ਤੇ ਹੁੰਦਾ ਜਿਹੜੇ ਆਪਰੇਸ਼ਨਲ ਮੈਟਰਸ ਹੈਗੇ ਉਹ ਡਿਸਟ੍ਰਿਕਟ ਅਥਾਰਟिटीज ਡੀਆਈਜੀ ਰੇਂਜ ਡੀਸੀ ਸਾਹਿਬ ਇੱਥੇ ਹੈਗੇ ਸੋ ਵਾਟਐਵਰ ਇਜ਼ ਐਪ੍ਰੋਪ੍ਰੀਏਟ ਐਸ ਪਰ ਲਾ ਐਕਸ਼ਨ ਵਿਲ ਬੀ ਟੇਕਨ ਮੇਰਾ ਅੱਜ ਸਟੇਟ ਲੈਵਲ ਤੇ ਪੁਲਿਸ ਨੂੰ ਗੇਅਰ ਅਪ ਕਰਨਾ ਤੇ ਉਹਨਾਂ ਦੀ ਜਿਹੜੀ ਪ੍ਰੀਪੇਅਰਡਨੈਸ ਨੂੰ ਐਸਐਸਕੇ ਦਾ ਡੀਪਰਾਜ ਸਰ ਜਿਸ ਤਰ੍ਹਾਂ ਪਿਛਲੇ ਦਿਨੀ ਚੌਂਕੇ ਦੇ ਭਾਰਮਾ ਅਟੈਕ ਹੋਏ ਹੈਗੇ ਨੇ ਜੇ ਕੋ 26 ਜਨ ਵੀ ਗੱਲ ਕਰੀ ਉਸ ਨੂੰ ਦੇਖਦੇ ਕਿਸ ਤਰ੍ਹਾਂ ਫਿਰ ਸਿੱਖੇ ਬੰਦੇ ਉਸ ਦੇ ਉੱਤੇ ਵਿਰੋਧ ਅਸੀਂ ਸਾਰੇ ਪੰਜਾਬ ਦੇ ਵਿੱਚ ਸਿਕਿਉਰਿਟੀ ਜਿਹੜੀ ਹੈਗੀ ਇਨਹਾਂਸ ਕੀਤੀ ਹੈ ਪੁਲਿਸ ਦੀ ਡਿਪਲੋਇਮੈਂਟ ਵਧਾਈ ਹੈ ਨਾਈਟ ਪੁਲਿਸਿੰਗ ਦੇ ਵਿੱਚ ਵੀ ਡਿਪਲੋਇਮੈਂਟ ਵਧਾਈ ਹੈ ਤੇ ਸਾਡੀ ਜਿਹੜੀ ਇੰਟੈਲੀਜੈਂਸ ਗੈਦਰਿੰਗ ਮਸ਼ੀਨਰੀ ਨੂੰ ਐਕਟੀਵੇਟ ਕੀਤਾ ਗਿਆ ਵੀ ਤਾਂ ਪੋਸਟਾਂ ਬੜੀਆਂ ਖਾਲੀ ਪਈਆਂ ਨੇ ਇੱਥੇ ਲੇਕਿਨ ਫੋਰਸ ਦੀ ਘਾਟ ਹੈ ਜਿਲ੍ਹਾ ਵੱਡਾ ਹੁੰਦਾ ਜਾ ਰਿਹਾ ਹੈ। ਵੀ ਤੁਹਾਡੀ ਗੱਲ ਠੀਕ ਹੈ ਜੀ। ਆਈ ਐਗਰੀ ਵਿਦ ਥਿਸ ਸ਼ਾਰਟੇਜ ਹੈ ਤਾਂ ਹੀ ਸਰਕਾਰ ਨੇ ਜਿਹੜੀ 10000 ਨਵੀਆਂ ਪੋਸਟਾਂ ਦੀ ਕ੍ਰिएशन ਮਨਜ਼ੂਰ ਕੀਤੀ ਹੈ ਤੇ ਐਨੂਅਲ ਰਿਕਰੂਟਮੈਂਟਸ ਹੋ ਰਹੀਆਂ। ਇਹ ਛੇਤੀ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਘਟੰਡੇ ਨੂੰ ਪ੍ਰਾਇਰੀਟੀ ਤੇ ਮਟੰਡਾ ਇਸ ਅ ਬਿਗ ਡਿਸਟ੍ਰਿਕਟ ਹੈ ਮੈਨਪਾਵਰ ਇਨਾਨੂੰ ਜ਼ਿਆਦਾ ਚਾਹੀਦੀ ਸਰ ਪੀਰਕੋਟ ਜਿੱਥੇ ਸੀਐਮ ਸਾਹਿਬ ਨੇ ਆਣਾ ਸੀ ਸਿਕਿਉਰਟੀ ਨੂੰ ਦੇਖ ਕੇ ਪਰ ਉੱਤੇ ਵੀ ਅਜੋ ਖਲਸਤਾਨ ਜਿਹੜੇ ਹੈਗੇ ਉਹਦੇ ਐਲੀਮੈਂਟ ਦੇ ਨਾਲੇ ਫਿਲਹਾਲ ਇਸ ਤਰ੍ਹਾਂ ਦੇ ਐਲੀਮੈਂਟਸ ਨੂੰ ਅਸੀਂ ਮੂਹ ਤੋੜ ਜਮਾਦਾਂਗੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਹੈਗੇ ਆਲ ਓਵਰ ਗੱਲ ਕਰੀਏ ਪੰਜਾਬ ਪੂਰਬੀ ਉਹਦੇ ਲਈ ਕੋਈ ਨਵੀਂ ਪਾਲਿਸੀ ਲੈ ਕੇ ਆ ਰਹੇ ਡਿਪਾਰਟਮੈਂਟ ਆਪਣੇ ਏਮਪਲੋਈਜ਼ ਲਈ ਜਾਉਂਦੇ ਦੇਖੋ ਜੀ ਇੱਕ ਤੇ ਫੋਰਸ ਦੀ ਅਪਗ੍ਰੇਡੇਸ਼ਨ ਲਈ ਮੋਬਿਲਿਟੀ ਲਈ ਅਸੀਂ ਜਵੇਂ ਹਰ ਥਾਣੇ 'ਚ ਨਵੀਂ ਗੱਡੀ ਅਸੀਂ ਤਾਂਗੇ ਸਾਡੇ 140 ਪੁਲਿਸ ਸਟੇਸ਼ਨ ਰਹਿ ਗਏ ਸੀਗੇ ਤੇ ਬਹੁਤ ਛੇਤੀ ਹੀ ਫਰਵਰੀ ਦੇ ਵਿੱਚ ਅਸੀਂ 140 ਨਵੀਆਂ ਗੱਡੀਆਂ 90 ਥਾਣਿਆਂ ਨੂੰ ਦੇ ਰਹੇ ਹਾਂ ਤੇ ਇਸ ਤੋਂ ਇਲਾਵਾ 450 ਕਰੋੜ ਦਾ ਹਡਕੋ ਤੋਂ ਅਸੀਂ ਲੋਨ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਅਪਰੂਵ ਕੀਤਾ ਹੈ ਤੋਂ ਪੁਲਿਸ ਬਿਲਡਿੰਗਸ ਲਈ ਪੁਲਿਸ ਇਨਫਰਾਸਟ੍ਰਕਚਰ ਲਈ ਤੇ ਉਹ ਥਾਣਿਆਂ ਦੀ ਬਿਲਡਿੰਗਸ ਤੇ ਹੋਰ ਕੁਝ ਪੁਲਿਸ ਲਾਈਨਸ ਜਿੰਨਾਂ ਚੱਲਿਆ ਚੱਲੀ ਹੈ ਉਹਨਾਂ ਤੇ ਖਰਚ ਕੀਤਾ ਜਾਊਗਾ ਅਗਲੇ ਬਜਟ ਦੇ ਵਿੱਚ ਐਪਰੂਵ ਹੋ ਗਿਆ ਸੀ ਜਿੱਦ ਤੱਕ ਪੰਜਾਬ ਦੇ ਟਾਰਗੇਟਾਂ ਦੇ ਵਿੱਚ ਇਹ ਚਲਾਨ ਜਿਹੜਾ ਸ਼ੁਰੂ ਕੀਤਾ ਗਿਆ ਹੈ ਇਹ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਸ਼ੁਰੂ ਕੀਤਾ ਜਾਦਾ ਹੈ ਹਾਂਜੀ ਐਜ਼ ਅ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਧੀਰੇ ਧੀਰੇ ਅਸੀਂ ਸਾਰੀ ਸਟੇਟ ਦੇ ਵਿੱਚ ਇਹ ਚਲਾਨ ਕਰਾਂਗੇ ਫਿਰ ਕੋਈ ਡਰੈਕਸ ਵੀ ਆਪਾਂ ਗੱਲ ਕਰੀਏ ਕਾਫੀ ਖੋਜਨੇ ਪੜੇਗੇ ਨਸ਼ਾ ਕੱਟਣ ਨੂੰ ਪੜੇ ਨਸ਼ਾ ਪੜੇਗਾ ਤੇ ਉਹਦੇ ਬਾਅਦ ਜੋ ਕਿ ਨਸ਼ਾ ਉਹ ਵੀ ਆਈ ਰਹੀ ਹੈ ਵੀ ਇਹ ਸਟਾ ਕਾਫੀ ਅਗੇਨ ਮੈਂ ਸਹਿਮਤ ਹਾਂਗਾ ਕਿ ਡਰਗਸ ਤੇ ਕਾਫੀ ਕੰਮ ਹੋਇਆ ਹੈ ਤੇ ਸਾਰਿਆਂ ਨੇ ਕੰਮ ਕੀਤਾ ਹੈ ਤੇ ਹਜੇ ਸਾਨੂੰ ਇੱਕ ਝੁੱਟ ਹੋ ਕੇ ਹੋਰ ਕੰਮ ਕਰਨ ਦੀ ਲੋੜ ਹੈ ਕਿ ਲੇਕ ਇਹਨੂੰ ਲੋਕਾਂ ਦੇ ਵਿੱਚ ਇੱਕ ਮੁਹਿੰਮ ਦੇ ਤੌਰ ਤੇ ਲੈ ਕੇ ਜਾ ਕੇ ਕਿ ਜਵੇਂ ਅਵੇਅਰਨੈਸ ਵਧਾਨਦੀ ਲੋੜ ਹੈ ਪ੍ਰੀਵੈਂਟਿਵ ਐਕਟੀਵਿਟੀਜ਼ ਕਰਨ ਦੀ ਲੋੜ ਹੈ ਸੋ ਇੱਕ ਮਲਟੀਪਰੌਪਸ ਸਟਰੈਟਜੀ ਜਿਹੜੀ ਸਟੇਟ ਗਵਰਨਮੈਂਟ ਦੀ ਹੈ ਕਿ EDP ਇਨਫੋਰਸਮੈਂਟ ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ ਸੋ ਸਾਰੇ ਡਿਪਾਰਟਮੈਂਟਸ ਮਿਲ ਕੇ ਇਸ ਤੇ ਕੰਮ ਕਰਨਗੇ ਇਹ ਸਭ ਬਾਰਡਰ ਏਰੀਆ ਦੇ ਵਿੱਚ तकरीबन ਥਾਣਿਆਂ ਤੇ ਜਿਹੜੇ ਹਮਲੇ ਕੀਤੇ ਗਏ ਨੇ ਇਹਨਾਂ ਨੂੰ ਕਿਵੇਂ ਰੁਕਿਆ ਜਾਊਗਾ ਜੀ ਕਿਉਂ ਨਿਸ਼ਾਨਾ ਹੀ ਥਾਣਿਆਂ ਨੂੰ ਚੁੱਕਾ ਨੂੰ ਅਸੀਂ ਸਾਰੇ ਕੇਸਸ ਟ੍ਰੇਸ ਕਰ ਲਏ ਹੈਗੇ ਜਿਨ੍ਹਾਂ ਨੇ ਇਸ ਨੂੰ ਅੰਜਾਮ ਕੀਤਾ ਹੈ ਉਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਨੋਮੀਨੇਟ ਕਰਕੇ ਐਫ ਆਈ ਆਰ ਅਰਜ ਕਰਦੇ ਅਸੀਂ 100% ਕੇਸਸ ਟ੍ਰੇਸ ਕਰ ਲਏਗੇ ਲਾਰੈਂਸ ਬਿਸ਼नोई ਦੀ ਇੰਟਰਵਿਊ ਹੋਈ ਸੀ ਉਹਦੇ ਵਿੱਚ ਐਸ ਆਈ ટી ਮੁਖੀ ਸੀਗੇ प्रमोद ਬਾਵਾ ਜਿਹੜੇ ਸਮੈਟਰਸ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਥੈਂਕ ਯੂ